ਭਾਜੀ, ਬਹੁਤ ਵੱਡੀ ਘਟਨਾ ਸੀ ਔਰ ਜਿੰਨੇ ਲੰਮੇ ਸਮੇਂ ਤੋਂ ਤੁਸੀਂ ਇਸ ਮੁਲਕ ਦੇ ਵਿੱਚ ਇੱਕ ਜ਼ਿੰਮੇਵਾਰ ਨਾਗਰਿਕ ਦੇ ਤੌਰ ਤੇ ਵਿਚਰਦੇ ਆ, ਜਿੰਨੀ ਜ਼ਿੰਮੇਵਾਰੀ ਨਾਲ ਤੁਹਾਡੇ ਪਰਿਵਾਰ ਨੇ ਹੁਣ ਤੱਕ ਕਮਿਊਨਿਟੀ ਦੇ ਵਿੱਚ ਆਪਣਾ ਬਹਿਣ ਖਲੋਣ ਰੱਖਿਆ, ਅਸੀਂ ਕਦੇ ਵੀ ਇਮੇਜਿਨ ਨਹੀਂ ਕਰਦੇ ਸੀ ਕਿ ਕਦੇ ਵੀ ਸਮਾਂ ਆਏਗਾ।
ਹੂੰ ਅਕਸਰ ਗੱਲ ਕਰਦਾ ਹੁੰਦਾ ਕਿ ਜਦੋਂ ਅਸੀਂ ਇੱਥੇ ਆਏ ਆ, ਮੈਂ ਮੈਂ ਪਾਰਟਿਕੂਲਰਲੀ ਆਪਣੀ ਗੱਲ ਕਰਾਂ, ਛੱਤੀ ਸਾਲ ਪਹਿਲਾਂ, ਤੇ ਸਾਨੂੰ ਉਦੋਂ ਪੁਲਿਸ ਵੱਲੋਂ ਕਿਹਾ ਜਾਂਦਾ ਸੀ, "Don't try to be hero."
ਜੀ
ਇੱਕ ਜਿਹੜਾ ਆਪਣਾ ਹੈਗਾ ਫੰਡਾਮੈਂਟਲ ਰਾਈਟ ਹੁੰਦਾ ਵਧੀਆ ਜ਼ਿੰਦਗੀ ਜੀਣ ਦਾ, ਪਰ ਉਸ ਚੀਜ਼ ਦੀ ਜਿਹੜੀ ਦੁਰਵਰਤੋਂ ਹੋ ਰਹੀ ਹੈ, ਇਹ- ਇਹ ਬੜੇ ਉਹਦੇ ਨਤੀਜੇ ਜਿਹੜੇ ਨਿਕਲਦੇ ਨੇ ਬੜੇ ਭਿਆਨਕ ਨੇ, ਇਹਦੇ ਸਿੱਟੇ ਬਹੁਤ ਭਿਆਨਕ ਨੇ।
ਜੀ
ਮੈਂ ਦੋ ਤਿੰਨ ਪਹਿਲਾਂ ਮਹੀਨੇ ਪਹਿਲਾਂ ਵੀ ਆਪਣੀ ਮੀਟਿੰਗ ਹੋਈ ਸੀ ਰੇਡੀਓ ਸਪਾਈਸ ਤੇ, ਤੇ ਆਈ ਸਪੈਸੀਫਿਕਲੀ ਸੈਡ ਕਿ ਇੱਕ ਟਾਈਮ ਆਊਗਾ ਜਦੋਂ ਕੋਈ ਨਾ ਕੋਈ ਮਰੇਗਾ।
ਜੀ। ਜੀ।
ਰੋਜ਼ਮਰਾ ਜ਼ਿੰਦਗੀ 'ਚ ਤੁਹਾਨੂੰ ਸ਼ਾਮ ਨੂੰ ਤੁਸੀਂ ਦੇਖੋਗੇ, ਸੋਸ਼ਲ ਮੀਡੀਆ ਖੋਲ੍ਹ ਕੇ ਦੇਖੋ, ਟੀਵੀ ਦੇਖੋ, ਨਿਊਜ਼ ਪੇਪਰ ਦੇਖੋ, ਕਿਤੇ ਨਾ ਕਿਤੇ ਹਰ ਬੰਦੇ ਨਾਲ ਕੁਛ ਨਾ ਕੁਛ ਹੋ ਰਿਹਾ। ਰੇਡੀਓ ਸਪਾਈਸ ਦੇ ਜਰੀਏ definitely from the bottom of my heart ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਓਨੈਸਟਲੀ ਹਰ ਇੱਕ ਉਸ ਉਸ ਬੰਦੇ ਦਾ ਜਿਹੜਾ ਮੈਨੂੰ ਜਾਣਦਾ ਜਾਂ ਨਹੀਂ ਜਾਣਦਾ। ਦੋ ਚਾਰ ਦਿਨ ਵਾਸਤੇ ਹੂਲਾ ਹਾਲਾ ਹੁੰਦੀ ਹੈ, ਫਿਰ ਅਸੀਂ ਆਪਣੇ ਆਪਣੇ ਕੰਮਾਂ 'ਚ ਬਿਜ਼ੀ ਹੋ ਜਾਂਦੇ ਆ, ਜਿੰਨਾ ਚਿਰ ਅਗਲਾ ਕੋਈ ਵੱਡਾ ਹਾਦਸਾ ਨਹੀਂ ਵਾਪਰਦਾ।
ਸਤਿ ਸ਼੍ਰੀ ਅਕਾਲ ਜੀ, ਕਿਉਰਾ, ਨਮਸਕਾਰ, ਆਦਾਬ। ਅੱਜ ਅਸੀਂ ਭਾਜੀ ਗੁਰਦੀਪ ਸਿੰਘ ਉਹਨਾਂ ਦੇ ਕੋਲ ਪਹੁੰਚੇ ਹਾਂ, Pooja Jewellers, ਜਿਹੜਾ ਬੜਾ ਜਾਣਿਆ ਪਛਾਣਿਆ ਨਾਮ ਪਾਪਾਟੋਇਟੋ ਦੇ ਵਿੱਚ। ਕੁਝ ਦਿਨ ਪਹਿਲਾਂ ਇਹਨਾਂ ਦੇ ਨਾਲ ਇੱਕ ਅਜਿਹਾ ਹਾਦਸਾ ਦਰਪੇਸ਼ ਆਇਆ ਜਿਹੜਾ ਅਸੀਂ ਕਦੇ ਵੀ ਨਹੀਂ ਚਾਹਾਂਗੇ ਸਾਡੇ ਵਿੱਚੋਂ ਕਿਸੇ ਨਾਲ ਵੀ ਪੇਸ਼ ਆਵੇ। ਇਸ ਹਾਦਸੇ ਤੋਂ ਵਾਪਸ ਪਰਤਣ ਉਪਰੰਤ ਜਿੱਥੇ ਘਰ ਦੇ ਵਿੱਚ ਭਾਜੀ ਗੁਰਦੀਪ ਹੁਣੀ ਸਿਹਤਯਾਬ ਹੋ ਰਹੇ ਨੇ, ਉੱਥੇ ਸਰਕਾਰੀ ਤੇ ਗੈਰ ਸਰਕਾਰੀ ਉਹਨਾਂ ਦੇ ਸ਼ੁਭ ਚਿੰਤਕਾਂ ਦਾ ਵੱਡਾ ਘੇਰਾ ਉਹਨਾਂ ਦੇ ਲਈ ਦੁਆਵਾਂ ਕਰ ਰਿਹਾ ਹੈ, ਉਹਨਾਂ ਦੀ ਮਿਜ਼ਾਜ ਪੁਰਸੀ ਲਈ ਆ ਰਿਹਾ ਹੈ। ਇਸ ਸਾਰੇ ਦੌਰ ਦੇ ਵਿੱਚ ਜਿੱਥੇ ਗੁਰਦੀਪ ਭਾਜੀ ਪਹਿਲਾਂ ਨਾਲੋਂ ਕਾਫੀ ਠੀਕ ਨੇ, ਲੇਕਿਨ ਬਹੁਤ ਸਾਰੇ ਕੰਸਰਨ ਨੇ, ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਹਾਲੇ ਵੀ ਦੇਣੇ ਬਾਕੀ ਨੇ। ਭਾਵੇਂ ਕਿ ਉਹ ਪਬਲਿਕ ਸੈਕਟਰ ਦੇ ਨਾਲ ਸੰਬੰਧਿਤ ਉਹਨਾਂ ਮਹਿਕਮਿਆਂ ਦੇ ਕੋਲ ਉਹਨਾਂ ਦੇ ਜਵਾਬ ਹੋਣਗੇ, ਲੇਕਿਨ ਜਿਹੜੇ ਸਵਾਲ ਗੁਰਦੀਪ ਭਾਜੀ ਦੇ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਮਨਾਂ ਵਿੱਚ ਨੇ, ਉਹ ਜਾਣਨੇ ਬੜੇ ਜ਼ਰੂਰੀ ਨੇ। ਉਸ ਤੋਂ ਪਹਿਲਾਂ ਅਸੀਂ ਰੇਡੀਓ ਸਪਾਈਸ ਦੀ ਟੀਮ ਵੱਲੋਂ ਆਪਣੇ ਭਾਈਚਾਰੇ ਦੇ ਹਰ ਉਸ ਭੈਣ ਭਰਾ ਦਾ, ਬੱਚਿਆਂ ਦਾ, ਬਜ਼ੁਰਗਾਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਦੀਆਂ ਦੁਆਵਾਂ, ਜਿਨ੍ਹਾਂ ਦੀਆਂ ਅਰਦਾਸਾਂ ਦੇ ਸਦਕਾ ਗੁਰਦੀਪ ਭਾਜੀ ਅੱਜ ਪਹਿਲਾਂ ਨਾਲੋਂ ਬਹੁਤ ਠੀਕ ਮਹਿਸੂਸ ਕਰ ਰਹੇ ਨੇ। ਲੇਕਿਨ ਜੋ ਕੁਝ ਉਸ ਦਿਨ ਹੋਇਆ ਅਤੇ ਜੋ ਕੁਝ ਅੱਗੇ ਤੋਂ ਨਹੀਂ ਹੋਣਾ ਚਾਹੀਦਾ, ਉਹਦੇ ਬਾਰੇ ਗੱਲਬਾਤ ਭਾਜੀ ਗੁਰਦੀਪ ਨਾਲ ਕਰਾਂਗੇ। ਭਾਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਬਹੁਤ ਵੱਡੀ ਘਟਨਾ ਸੀ ਔਰ ਜਿੰਨੇ ਲੰਮੇ ਸਮੇਂ ਤੋਂ ਤੁਸੀਂ ਇਸ ਮੁਲਕ ਦੇ ਵਿੱਚ ਇੱਕ ਜ਼ਿੰਮੇਵਾਰ ਨਾਗਰਿਕ ਦੇ ਤੌਰ ਤੇ ਵਿਚਰਦੇ ਆ, ਜਿੰਨੀ ਜ਼ਿੰਮੇਵਾਰੀ ਨਾਲ ਤੁਹਾਡੇ ਪਰਿਵਾਰ ਨੇ ਹੁਣ ਤੱਕ ਕਮਿਊਨਿਟੀ ਦੇ ਵਿੱਚ ਆਪਣਾ ਬਹਿਣ ਖਲੋਣ ਰੱਖਿਆ, ਅਸੀਂ ਕਦੇ ਵੀ ਇਮੇਜਿਨ ਨਹੀਂ ਕਰਦੇ ਸੀ ਕਿ ਕਦੇ ਵੀ ਸਮਾਂ ਆਏਗਾ।
ਹੂੰ
ਔਰ ਜਿੰਨੇ ਤਰੀਕੇ ਸਲੀਕੇ ਨਾਲ ਤੁਸੀਂ ਸਿਚੁਏਸ਼ਨ ਨੂੰ ਫਰੰਟ ਕਨਫਰੰਟ ਕੀਤਾ, ਮੈਨੂੰ ਲੱਗਦਾ ਉਹ ਵੀ ਆਪਣੇ ਆਪ ਦੇ ਵਿੱਚ ਬਿਲਕੁਲ ਬੜੀ ਅਨਐਕਸਪੈਕਟਡ ਗੱਲ ਸੀ। ਕਿਵੇਂ ਦੇਖਦੇ ਹੋ ਉਸ ਦਿਨ ਦੇ ਘਟਨਾ ਚੱਕਰ ਨੂੰ?
ਇਹ ਮੇਰੇ ਵਾਸਤੇ ਵੀ ਉਹ was not a normal thing. ਮੈਨੂੰ ਵੀ ਨਹੀਂ ਪਤਾ ਸੀ ਕਿ ਇਦਾਂ ਦਾ ਰਿਐਕਸ਼ਨ ਮੇਰਾ ਹੋ ਸਕਦਾ। ਪਰ ਅ, ਉਹਦੇ ਚ ਇੱਕ ਚੀਜ਼ ਸੀ ਮੇਰੇ ਅ, ਦਿਮਾਗ ਦੇ ਵਿੱਚ ਨਾ, ਬੜੇ ਬੜੇ ਚਿਰਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਇਹ ਇਨਸੀਡੈਂਟਸ ਹੋ ਰਹੇ ਨੇ ਵੱਖ-ਵੱਖ ਸ- ਦੁਕਾਨਦਾਰਾਂ ਨਾਲ, ਰਿਟੇਲਰਸ ਨਾਲ, ਵੱਡੀਆਂ ਕੰਪਨੀਆਂ, ਛੋਟੀਆਂ ਕੰਪਨੀਆਂ, ਸੁਪਰ ਮਾਰਕੀਟਸ, ਜੁਐਲਰੀ ਸਟੋਰ ਹੋ ਗਏ ਜਾਂ ਸੁਪਰ ਮਾਰਕੀਟਸ ਹੋ ਗਈਆਂ, ਡੇਅਰੀ ਸ਼ਾਪਸ ਹੋ ਗਈਆਂ।
ਹਾਂਜੀ, ਪਾਰਟਿਕੂਲਰਲੀ ਜਿਹੜੇ ਜੁਐਲਰੀ ਸਟੋਰਸ ਆ। ਜੀ,
ਬੈਕ ਆਫ my mind ਨਾ ਕਿਤੇ ਇੱਕ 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 ਐਂਗਰ ਸੀ, ਇੱਕ ਗੁੱਸਾ ਸੀ ਮੇਰੇ ਮਨ 'ਚ ਕਿ this is wrong, ਇਦਾਂ ਨਹੀਂ ਹੋਣਾ ਚਾਹੀਦਾ।
ਤੁਸੀਂ ਟਾਈਮ ਟੂ ਟਾਈਮ ਇਹ ਐਕਸਪ੍ਰੈਸ ਵੀ ਕਰਦੇ ਰਹੇ ਹੋ ਕਿ ਤੁਹਾਡਾ ਇਹ ਕੰਸਰਨ ਹੈਗਾ।
ਅ, ਆਪਣੇ ਹਾਂ, ਅ- ਅ- ਆਮ ਤੌਰ ਤੇ ਅਸੀਂ ਗੱਲਾਂ ਵੀ ਹੁਣ ਕਰੀਦੀਆਂ ਬੈਠੇ ਅੰਦਰ ਬਾਹਰ, ਤੇ ਬੈਕ ਆਫ my mind ਇੱਕ ਹਮੇਸ਼ਾ ਇੱਕ ਹੁੰਦਾ ਸੀ ਕਿ ਅਗਰ ਮੇਰੇ ਨਾਲ ਇਦਾਂ ਹੋ ਜਾਂਦਾ, ਮੈਂ ਕੀ ਕਰਾਂਗਾ।
ਹੂੰ
ਇੱਕ ਇੱਕ ਦਿਮਾਗ 'ਚ ਮੇਰੇ ਸੀ ਕਿ you know ਅਸੀਂ ਇਹਨਾਂ ਨਾਲ ਜਨਰਲ ਡਿਸਕਸ ਤਾਂ ਅਸੀਂ ਕਰਦੇ ਹੁੰਦੇ ਸੀ ਕਿ ਯਾਰ ਦਿਸ- ਇਹ ਇਹ ਜਿਹੜਾ ਹੋ ਰਿਹਾ, ਹਾਲਾਤ ਜਿਸ ਪਾਸੇ ਜਾ ਰਹੇ ਨੇ ਦੇਸ਼ ਦੇ, ਇਹ ਬਹੁਤੇ ਸੁਖਾਵੇਂ ਨਹੀਂ ਹੈ, ਆਉਣ ਵਾਲਾ ਟਾਈਮ ਬੜਾ ਖਰਾਬ ਹੋ ਰਿਹਾ।
ਤੇ ਬੱਚਿਆਂ ਦੇ? ਹੂੰ
ਮੈਂ ਅਕਸਰ ਗੱਲ ਕਰਦਾ ਹੁੰਦਾ ਕਿ ਜਦੋਂ ਅਸੀਂ ਇੱਥੇ ਆਏ ਆ, ਮੈਂ ਮੈਂ ਪਾਰਟਿਕੂਲਰਲੀ ਆਪਣੀ ਗੱਲ ਕਰ ਰਿਹਾ, ਛੱਤੀ ਸਾਲ ਪਹਿਲਾਂ, ਤੇ ਸਾਨੂੰ ਉਦੋਂ ਪੁਲਿਸ ਵੱਲੋਂ ਇਹ ਕਿਹਾ ਜਾਂਦਾ ਸੀ, "Don't try to be hero, don't try to be Rambo."
ਜੀ, ਅੱਛਾ, ਹੂੰ
ਛੱਤੀ ਸਾਲ ਬਾਅਦ ਸਾਨੂੰ ਉਹੀ ਗੱਲ ਕਹੀ ਜਾ ਰਹੀ ਹੈ, "Don't try to be hero."
okay.
ਛੱਤੀ ਸਾਲ ਚ ਅਸੀਂ ਹੀਰੋ ਨਹੀਂ ਬਣੇ, ਪਰ ਤੁਸੀਂ ਜਿਹੜੇ ਅ, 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 ਹੈਗੇ ਇਹ ਇਹ ਅਨਸਰ, ਇਹਨਾਂ ਨੂੰ ਤੁਸੀਂ ਨੱਥ ਨਹੀਂ ਪਾ ਸਕੇ।
ਪਾਰਟਿਕੂਲਰਲੀ ਯੂਥ ਅਫੈਂਡਰਸ ਬਾਰੇ ਤੁਸੀਂ ਨੋਟਿਸ ਕੀਤਾ ਕਿ ਪਹਿਲਾਂ ਨਾਲੋਂ ਸਿਚੁਏਸ਼ਨ ਜਿਹੜੀ ਆ ਆਊਟ ਆਫ ਕੰਟਰੋਲ ਹੋਈ ਜਾਂਦੀ ਹੈ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਜਿਹੜੇ I'm not against human rights, ਹਰ ਬੱਚੇ ਨੂੰ, ਹਰ ਬੰਦੇ ਨੂੰ ਅ, ਇੱਕ ਜਿਹੜਾ ਆਪਣਾ ਹੈਗਾ ਫੰਡਾਮੈਂਟਲ ਰਾਈਟ ਹੁੰਦਾ ਵਧੀਆ ਜ਼ਿੰਦਗੀ ਜੀਣ ਦਾ, ਪਰ ਉਸ ਚੀਜ਼ ਦੀ ਜਿਹੜੀ ਦੁਰਵਰਤੋਂ ਹੋ ਰਹੀ ਹੈ, ਅ, ਅ, ਬੜੇ ਉਹਦੇ ਨਤੀਜੇ ਜਿਹੜੇ ਨਿਕਲ ਰਹੇ ਨੇ ਬੜੇ ਭਿਆਨਕ ਨੇ, ਇਹਦੇ ਸਿੱਟੇ ਬਹੁਤ ਭਿਆਨਕ ਨੇ।
ਜੀ।
ਮੈਂ ਦੋ ਤਿੰਨ ਪਹਿਲਾਂ ਮਹੀਨੇ ਪਹਿਲਾਂ ਵੀ ਆਪਣੀ ਮੀਟਿੰਗ ਹੋਈ ਸੀ ਰੇਡੀਓ ਸਪਾਈਸ ਤੇ, ਤੇ ਆਈ ਸਪੈਸੀਫਿਕਲੀ ਸੈਡ ਕਿ ਇੱਕ ਟਾਈਮ ਆਊਗਾ ਜਦੋਂ ਕੋਈ ਨਾ ਕੋਈ ਮਰੇਗਾ।
ਜੀ ਜੀ
ਹੁਣ it's time ਕਿ ਇੱਕ ਜਾਨ ਜਾਏਗੀ,
ਹੂੰ ਇਹ ਬਹੁਤ ਵੱਡੀ ਗੱਲ ਆ ਜਿਹੜੀ ਤੁਸੀਂ ਕਹਿ ਰਹੇ ਆ।
ਕਿ ਇਹ ਇਹ ਹੁਣ ਕਿਉਂਕਿ people are fed up this you know ਇਹ ਬਹੁਤ ਜ਼ਿਆਦਾ ਹੋ ਚੁੱਕਾ ਹੈ ਕਿ ਨੋਟ ਇੱਕ ਨਾਲ, ਦੋ ਨਾਲ, ਰੋਜ਼ਮਰਾ ਜ਼ਿੰਦਗੀ 'ਚ ਤੁਹਾਨੂੰ ਸ਼ਾਮ ਨੂੰ ਤੁਸੀਂ ਦੇਖੋਗੇ, ਸੋਸ਼ਲ ਮੀਡੀਆ ਖੋਲ੍ਹ ਕੇ ਦੇਖੋ, ਟੀਵੀ ਦੇਖੋ, ਨਿਊਜ਼ ਪੇਪਰ ਦੇਖੋ, ਕਿਤੇ ਨਾ ਕਿਤੇ ਹਰ ਬੰਦੇ ਨਾਲ ਕੁਛ ਨਾ ਕੁਛ ਹੋ ਰਿਹਾ।
ਜੀ। ਰੀਸੈਂਟਲੀ ਕੁਝ ਘਟਨਾਵਾਂ ਹੋਈਆਂ, ਉਹਨਾਂ ਦਾ ਪਰਛਾਵਾਂ ਵੀ ਆਫ ਏਅਰ ਅਸੀਂ ਡਿਸਕਸ ਕਰ ਰਹੇ ਸੀ ਗੁਰਦੀਪ ਭਾਜੀ ਦੇ ਨਾਲ। ਮੇਰਾ ਇਹ ਮੰਨਣਾ ਹੈ ਵੀ ਇਹਨਾਂ ਘਟਨਾਵਾਂ ਦੀ ਰੋਸ਼ਨੀ ਦੇ ਵਿੱਚ ਆਉਣ ਵਾਲੇ ਸਮਿਆਂ ਦੇ ਵਿੱਚ ਜਿਹੜੇ ਸਖਤ ਕਾਨੂੰਨ ਬਣਨੇ ਨੇ, ਉਹਨਾਂ ਲਈ ਜ਼ਿੰਮੇਵਾਰ ਰਾਜਨੀਤੀਵਾਨ ਲੋਕ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਪੁਲਿਸ ਜਿਹੜੀ ਹੈ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਦੀ ਹੈ, ਇਹਦੇ ਬਾਰੇ ਵੀ ਕੋਈ ਦੋ ਰਾਏ ਨਹੀਂ। ਲੇਕਿਨ ਸੁਣਨ ਵਾਲੀ ਗੱਲ ਇਹ ਹੋਏਗੀ ਕਿ ਗੁਰਦੀਪ ਭਾਜੀ ਕੀ ਤਵੱਕੋ ਰੱਖਦੇ ਨੇ, ਕਿਉਂਕਿ ਮੁਲਕ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਦੇ ਨਾਲ ਨਿੱਜੀ ਤੌਰ ਤੇ ਲੰਮਾ ਸਮਾਂ ਗੱਲ ਕੀਤੀ, ਮੁਲਕ ਦੇ ਪੁਲਿਸ ਮੰਤਰੀ ਜਿਹੜੇ ਨੇ ਨਿੱਜੀ ਤੌਰ ਤੇ ਉਹਨਾਂ ਨੂੰ ਵਿਜ਼ਿਟ ਕਰਨ ਗਏ, ਉਸ ਤੋਂ ਬਾਅਦ ਉਹਨਾਂ ਨੇ ਵੈਲਿੰਗਟਨ ਜਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਉਹਦੇ ਬਾਰੇ ਸੂਚਿਤ ਕੀਤਾ, ਵੀਡੀਓ ਡੀਟੇਲ ਦੇ ਵਿੱਚ ਦਿਖਾਈ।
ਤੇ ਹੁਣ ਇੱਕੀ ਜੁਲਾਈ ਨੂੰ ਸਵਾਮੀ ਨਾਰਾਇਣ ਕੰਪਲੈਕਸ ਦੇ ਵਿੱਚ ਕਮਿਊਨਿਟੀ ਦੀ ਇੱਕ ਮੀਟਿੰਗ ਹੋਣੀ ਹੈ, ਜਿਹਦੇ ਵਿੱਚ ਪੁਲਿਸ ਅਤੇ ਨਾਲ ਨਾਲ ਕਾਨੂੰਨ ਦੇ ਨਾਲ ਸੰਬੰਧਿਤ ਪੋਰਟਫੋਲੀਓ ਵਾਲੇ ਦੋਵੇਂ ਮਾਨਯੋਗ ਮੰਤਰੀ ਜਿਹੜੇ ਮੌਜੂਦ ਰਹਿਣਗੇ। ਭਾਜੀ, ਕੀ ਤਵੱਕੋ ਕਰਦੇ ਹੋ ਉਹਨਾਂ ਤੋਂ?
ਮੈਨੂੰ ਲੱਗਦਾ ਕਿ ਜਿਹੜਾ ਇਹ ਇੰਸੀਡੈਂਸ ਹੋਇਆ ਨੇ, ਇਹਨੇ ਥੋੜੀ ਹਿਲਚਲ ਤੇ ਪੈਦਾ ਕੀਤੀ ਹੈ ਸਮਾਜ ਦੇ ਵਿੱਚ ਵੀ ਔਰ ਰਾਜਨੀਤੀ ਦੇ ਵਿੱਚ ਵੀ।
ਕਾਫੀ ਕੀਤੀ।
ਅ, ਬਾਕੀ ਅ, ਜਿਹੜੇ ਮਿਨਿਸਟਰਸ ਹੈਗੇ ਨੇ ਜਾਂ ਜਿਹੜੇ ਇਸ ਦਾਇਰੇ ਨਾਲ ਸੰਬੰਧਿਤ ਅ, ਜਿਹੜੀਆਂ ਵੀ ਹੈਗੀਆਂ ਨੇ, ਅਦਰ ਵਿਦਰ ਪਾਲਿਸੀ ਮੇਕਰ ਜਾਂ ਲਾਅ ਮੇਕਰ, ਉਹਨਾਂ ਦੇ ਆਪਸ ਵਿੱਚ ਕੀ ਗੱਲਬਾਤ ਹੋ ਰਹੀ ਹੈ, we are not fully aware of that.
Okay
ਪਰ ਅ, ਆਸ਼ਵਾਸਨ ਦਿੱਤਾ ਜਾ ਰਿਹਾ ਟਾਈਮ ਟੂ ਟਾਈਮ। ਜਿੰਨੀ ਵਾਰੀ ਮੀਟਿੰਗਸ ਹੋ ਚੁੱਕੀਆਂ ਮੇਰੀਆਂ ਐਮਪੀਸ ਨਾਲ ਜਾਂ ਹੋਰ ਵੱਡੇ ਅਹੁਦੇਦਾਰ ਜਿਹੜੇ ਹੈਗੇ ਉਹਨਾਂ ਨਾਲ, ਉਹ ਤਸੱਲੀ ਦੇ ਰਹੇ ਨੇ ਕਿ we are on to it, ਅਸੀਂ ਕਰ ਰਹੇ ਹਾਂ।
ਜੀ।
ਪਰ ਮੈਨੂੰ ਇਹ ਲੱਗਦਾ ਕਿ ਉਹ ਜਿਹੜੀ ਸਪੀਡ ਹੈ, ਬਹੁਤ ਸਲੋ ਹੈ ਉਸ ਚੀਜ਼ ਦੀ।
ਤੁਹਾਡੀ ਜਿਹੜੀ ਬਿਮਾਰੀ ਦੀ ਹਾਲਤ ਸੀ, ਤੁਹਾਡੇ ਜਿਹੜੇ ਜ਼ਖਮ ਸੀ, ਉਹਨਾਂ ਬਾਰੇ ਜੇ ਅਸੀਂ ਅਪਡੇਟ ਜਾਣਨੀ ਚਾਹੀਏ, ਕਿਉਂਕਿ ਭਾਈਚਾਰੇ ਦੇ ਬਹੁਤ ਸਾਰੇ ਲੋਕ ਕੰਸਰਨਡ ਨੇ। ਕਿੰਨੇ ਲੋਕ ਨੇ ਜਿਹੜੇ ਤੁਹਾਨੂੰ ਨਿੱਜੀ ਤੌਰ ਤੇ ਨਹੀਂ ਜਾਣਦੇ, ਪਰ ਜਿਵੇਂ ਪਹਿਲਾਂ ਮੈਂ ਜ਼ਿਕਰ ਕੀਤਾ, ਉਹਨਾਂ ਦੀਆਂ ਦੁਆਵਾਂ ਸਦਕਾ ਅੱਜ ਤੁਸੀਂ ਸਾਡੇ ਨਾਲ ਇੰਨੀ ਖੂਬਸੂਰਤ ਢੰਗ ਨਾਲ ਗੱਲਬਾਤ ਕਰਨ 'ਚ ਸਫਲ ਹੋਏ।
ਡੈਫੀਨੇਟਲੀ ਮੈਂ ਤੁਹਾਡੇ ਰੇਡੀਓ ਸਪਾਈਸ ਦੇ ਜਰੀਏ definitely from the bottom of my heart ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਓਨੈਸਟਲੀ ਹਰ ਇੱਕ ਉਸ ਉਸ ਬੰਦੇ ਦਾ ਜਿਹੜਾ ਮੈਨੂੰ ਜਾਣਦਾ ਜਾਂ ਨਹੀਂ ਜਾਣਦਾ।
ਜੀ।
ਅ, ਹਜ਼ਾਰਾਂ ਹੀ ਫੋਨ ਕਾਲਸ ਆਈਆਂ ਨੇ, ਸੈਂਕੜੇ ਬੰਦੇ ਮੈਨੂੰ ਮਿਲਣ ਆਏ ਨੇ।
ਹੂੰ।
ਅ, ਐਸੇ ਅ, ਲੋਕਾਂ ਦੇ ਵੀ ਮੈਸੇਜ ਆਏ ਜਿਹਨਾਂ ਨੂੰ ਮੈਂ ਜਾਣਦਾ ਵੀ ਨਹੀਂ।
ਓਹੋ।
ਵੈਲਿੰਗਟਨ, ਕ੍ਰਾਈਸਟ ਚਰਚ, ਦੇਸ਼ ਦੇ ਹੋਰ ਕੋਨਿਆਂ ਤੋਂ ਅ, ਐਸੇ ਐਸੀ ਫੈਮਲੀਜ਼ ਨੇ, ਆਈ ਮੈਨੂੰ ਪਤਾ ਹੀ ਨਹੀਂ ਕੌਣ ਨੇ, ਉਹਨਾਂ ਨੂੰ ਫਾਈਨੈਂਸ਼ੀਅਲ ਹੈਲਪ ਵੀ ਆਫਰ ਕੀਤੀ।
ਅੱਛਾ।
ਹਾਂ ਹਾਂ ਤੇ ਹਰ ਤਰ੍ਹਾਂ ਦੀ ਸਪੋਰਟ, ਬਿਗ ਕੰਪਨੀਆਂ ਜਿਹੜੇ ਹੈਗੇ ਨੇ, ਬੜਾ ਪਿਆਰ ਮਿਲਿਆ, ਬਹੁਤ ਸਪੋਰਟ ਮਿਲੀ ਹੈ।
ਹੂੰ।
ਮੇਰਾ ਖਿਆਲ ਇੱਕ ਮੈਂ ਮੰਨਦਾ ਇਸ ਚੀਜ਼ ਨੂੰ ਕਿ ਇੱਕ ਕਾਰਨ ਇਹ ਵੀ ਹੈਗਾ ਜਿਹੜਾ ਮੈਂ ਇੰਨੀ ਜਲਦੀ ਆਪਣੇ ਪੈਰਾਂ ਤੇ ਵਾਪਸ ਖੜਾ।
ਕਿਆ ਬਾਤ ਹੈ।
ਸਰੀਰਕ ਤੌਰ ਤੇ ਮੈਂ ਔਰ ਮਾਨਸਿਕ ਤੌਰ ਤੇ ਮੈਨੂੰ ਇਹ ਇਹ ਜਿਹੜਾ ਪਿਆਰ ਇਹਨੇ ਬਹੁਤ ਮਜ਼ਬੂਤ ਕੀਤਾ। ਅ, ਤੇ ਇਹ ਇਹ ਜਿਹੜਾ ਦੇਣਾ ਹੈਗਾ ਸਮਾਜ ਦਾ, ਇਹ ਨਹੀਂ ਮੈਂ ਦੇ ਸਕਾਂਗਾ, ਕਿਉਂਕਿ ਮੈਨੂੰ ਅ, ਬੜੇ ਪਿਆਰ ਕਰਨ ਵਾਲੇ ਨੇ, ਇੱਦਾਂ ਦੀ ਗੱਲ ਨਹੀਂ, ਅਸੀਂ ਲੋਕਾਂ 'ਚ ਵਿਚਰੀ ਦਾ ਸਾਰਾ ਦਿਨ।
ਜੀ, ਬਿਲਕੁਲ।
ਪਰ ਅ, ਇਹ ਜਿਹੜਾ ਮੈਨੂੰ ਪਿਆਰ ਹੁਣ ਮਿਲਿਆ, ਜਿਹੜੀਆਂ ਵਿਸ਼ਿਸ ਮੇਰੇ ਵਾਸਤੇ, ਜਿੰਨੇ ਘਰ ਫੁੱਲ ਬੂਟੇ ਆ ਰਹੇ ਨੇ ਐਵਰੀ ਡੇ ਹੈ ਨਾ, It's amazing, it's overwhelming.
ਹੂੰ। ਜੀ ਜੀ।
ਮਤਲਬ ਉਹਨੇ ਅ, ਮੈਂ ਸ਼ਾਇਦ ਅ, ਜ਼ਖਮਾਂ ਦੀ ਤਾਬ ਨਾਲ ਨਹੀਂ ਰੋਇਆ ਹੋਵਾਂਗਾ ਜਿੰਨਾ ਮੈਂ ਇਹ ਇਸ ਪਿਆਰ ਨੂੰ ਦੇਖ ਕੇ ਮੇਰਾ ਮਨ ਭਰਿਆ ਕਿ ਯਾਰ, people are out there care for you, and not only for me, because ਜੋ ਹੋ ਰਿਹਾ ਹੈ, ਉਹਦੇ ਉਹ ਉਹਦੇ ਹੱਕ 'ਚ ਨਹੀਂ ਖੜੇ ਉਹ।
ਓਹੋ। ਹੂੰ। ਬਿਲਕੁਲ ਸਹੀ। We are such a kind nation.
ਉਹ ਉਹ- ਹਾਂ।
ਜਿਹੜੀ ਲੋਕਾਂ ਦੀ ਐਮਪਥੀ ਆ, ਜਿਹੜੀ ਹਮਦਰਦੀ ਆ, ਉਹ ਭਾਜੀ ਦੇ ਨਾਲ ਹੈ। ਭਾਜੀ ਵਾਲੇ ਇਨਸੀਡੈਂਟ ਤੋਂ ਪਹਿਲਾਂ ਤੇ ਬਾਅਦ ਵਿੱਚ ਵੀ ਬਹੁਤ ਕੁਝ ਅਜਿਹਾ ਵਾਪਰਿਆ ਜੋ ਸਾਨੂੰ ਕਿਸੇ ਵੀ ਹਾਲਤ 'ਚ ਗਵਾਰਾ ਨਹੀਂ। ਤੇ ਅਸੀਂ ਉਮੀਦ ਕਰਦੇ ਹਾਂ ਇੱਕੀ ਜੁਲਾਈ ਦੀ ਮੀਟਿੰਗ ਦੇ ਵਿੱਚ, ਜਿੱਥੇ ਗੁਰਦੀਪ ਭਾਜੀ ਆਪਣੀ ਬਿਟੀਆ ਰਾਣੀ ਕੀਰਤ ਦੇ ਨਾਲ, ਆਪਣੇ ਬੇਟੇ ਸਨੀ ਸਿੰਘ ਦੇ ਨਾਲ ਤੇ ਆਪਣੇ ਧਰਮ ਪਤਨੀ ਪੂਜਾ ਹੋਣਾਂ ਦੇ ਨਾਲ ਸ਼ਮੂਲੀਅਤ ਕਰਨਗੇ। ਉੱਥੇ ਇਹਨਾਂ ਦੇ ਜਿਹੜੇ ਕੰਸਰਨ ਨੇ, ਉਹ ਮੁਲਕ ਦੇ ਪੁਲਿਸ ਮੰਤਰੀ ਅਤੇ ਜਿਹੜੇ ਜਸਟਿਸ ਮਿਨਿਸਟਰ ਨੇ ਪਾਲ ਗੋਲਡਸਮਿਥ, ਉਹਨਾਂ ਦੇ ਸਾਹਮਣੇ ਰੱਖਣ ਦੀ ਕਮਿਊਨਿਟੀ ਵੱਲੋਂ ਪੂਰੀ ਕੋਸ਼ਿਸ਼ ਹੋਵੇਗੀ। ਬਹੁਤ ਸਾਰੇ ਕੰਸਰਨ ਨੇ, ਲੇਕਿਨ ਮੇਰਾ ਇਹ ਮੰਨਣਾ ਕਿ ਅੱਜ ਜਦੋਂ ਭਾਜੀ ਸਿਹਤਯਾਬ ਹੋ ਰਹੇ ਨੇ, ਇਹਨਾਂ ਦੇ ਨਾਲ ਕੋਈ ਬਹੁਤੀ ਡੂੰਘੀ ਗੱਲਬਾਤ ਹਾਲ ਦੀ ਘੜੀ ਅਸੀਂ ਨਹੀਂ ਕਰ ਰਹੇ, ਲੇਕਿਨ ਜਦੋਂ ਇਹ ਸਿਹਤਯਾਬ ਹੋ ਕੇ ਵਾਪਸ ਆਪਣੇ ਕਾਰੋਬਾਰ ਤੇ ਆਉਣਗੇ, ਮੈਂ ਯਾਦ ਕਰਾ ਦਿਆਂ, ਕਮਿਊਨਿਟੀ ਨੂੰ ਪੇ ਬੈਕ ਕਰਨ ਦੀ ਜਦੋਂ ਵੀ ਗੱਲ ਆਉਂਦੀ ਹੈ, ਗੁਰਦੀਪ ਭਾਜੀ ਕਦੇ ਵੀ ਪਿੱਛੇ ਨਹੀਂ ਹਟੇ। ਹਮੇਸ਼ਾ ਅੱਗੇ ਵੱਧ ਕੇ ਉਹਨਾਂ ਨੇ ਮੁਲਕ ਦੇ ਵਿੱਚ ਜਿੱਥੇ ਕਿਤੇ ਵੀ ਸਮਾਜਿਕ, ਸੱਭਿਆਚਾਰਕ, ਧਾਰਮਿਕ ਸਰਗਰਮੀਆਂ ਹੁੰਦੀਆਂ ਨੇ, ਅਨਕੰਡੀਸ਼ਨਲ ਸਪੋਰਟ ਉਹਨਾਂ ਦੇ ਵੱਲੋਂ ਹੁੰਦੀ ਹੈ। ਅਸੀਂ ਦੁਬਾਰਾ ਭਾਜੀ ਤੁਹਾਨੂੰ ਸਿਰਫ ਉੱਥੇ ਹੀ ਦੇਖਣਾ ਚਾਹੁੰਦੇ ਹਾਂ ਜਿੱਥੇ ਤੁਸੀਂ ਪਹਿਲਾਂ ਖੜੇ ਸੀ।
ਮੈਂ ਅੰਤ 'ਚ ਇੱਕ ਮੈਸੇਜ ਦੇਣਾ ਚਾਹਾਂਗਾ ਸਮਾਜ ਨੂੰ ਵੀ ਇਹ ਇਹ ਜਿਹੜਾ ਇਨਸੀਡੈਂਸ ਹੋਇਆ ਨਾ, ਇਹਨੇ ਜੋ ਹਲਚਲ ਪੈਦਾ ਕੀਤੀ ਹੈ, ਇਹ ਇਹ ਜਿਹੜੀ ਮੂਵਮੈਂਟ ਹੈ ਨਾ, ਨਾਟ ਨਾਟ ਫॉर ਮੀ, ਮੇਰੇ ਵਾਸਤੇ ਨਹੀਂ, ਪਰ ਵੈਸੇ ਵੀ ਇਹ ਮੂਵਮੈਂਟ ਜਿਹੜੀ ਇੱਥੇ ਮਰਨੀ ਨਹੀਂ ਚਾਹੀਦੀ।
ਜੀ
ਨਾਰਮਲੀ ਹੁੰਦਾ ਕੀ ਹੈ ਕਿ ਦੋ ਚਾਰ ਦਿਨ ਵਾਸਤੇ ਹੂਲਾ ਹਾਲਾ ਹੁੰਦੀ ਹੈ, ਫਿਰ ਅਸੀਂ ਆਪਣੇ ਆਪਣੇ ਕੰਮਾਂ 'ਚ ਬਿਜ਼ੀ ਹੋ ਜਾਂਦੇ ਆ, ਜਿੰਨਾ ਚਿਰ ਅਗਲਾ ਕੋਈ ਵੱਡਾ ਹਾਦਸਾ ਨਹੀਂ ਵਾਪਰਦਾ।
ਲੋਕ ਭੁੱਲ ਨਾ ਜਾਣ।
ਤੇ ਸਾਨੂੰ ਉਸ ਹਾਦਸੇ ਦੀ ਵੇਟ ਕਰਨ ਦੀ ਲੋੜ ਨਹੀਂ ਹੈ ਕਿ ਫਿਰ ਕੁਝ ਵਾਪਰੇਗਾ, ਫਿਰ ਹੀ ਸੜਕਾਂ ਤੇ ਬੈਨਰ ਲੈ ਕੇ ਆ ਜਾਵਾਂਗੇ। ਅ, ਹੁਣ ਸਾਨੂੰ ਜ਼ਰੂਰ ਇਕੱਠੇ ਰਹਿਣਾ ਚਾਹੀਦਾ ਔਰ ਇੱਕ ਆਵਾਜ਼ ਦੇ ਨਾਲ ਜਿਹੜੀ ਇਹ ਸਰਕਾਰ ਕੋਲ ਮੰਗ ਜ਼ਰੂਰ ਰੱਖਣੀ ਚਾਹੀਦੀ ਕਿ ਜਿਹੜੀ ਅਸੀਂ ਸ਼ੁਰੂ ਤੋਂ ਮੰਗੇ ਆ ਰਹੇ ਹਾਂ ਕਿ ਜਿਹੜਾ ਲਾਅ ਹੈਗਾ, ਇਹ ਇਹਨੂੰ ਇਹਦੇ ਸੋਧ ਲਿਆਂਦੀ ਜਾਵੇ, ਪਨਿਸ਼ਮੈਂਟ ਥੋੜੀ ਜਿਹੜੀ ਹਾਰਡ ਕੀਤੀ ਜਾਵੇ ਔਰ ਜਿਹੜੇ ਬੱਚੇ ਨੇ ਅ, ਜਿਨ੍ਹਾਂ ਨੂੰ ਅਸੀਂ ਅੰਡਰ ਏਜ ਦਾ ਨਾਂ ਦੇ ਕੇ ਬੇਲ ਵਗੈਰਾ ਤੇ ਕੱਢ ਦਿੰਦੇ ਆ, they are on the road again doing the same thing again, ਤੇ ਉਹਨਾਂ ਦੇ ਪੇਰੈਂਟਸ ਨੂੰ ਜ਼ਰੂਰ ਅਕਾਊਂਟੇਬਲ ਹੋਣਾ ਜਾਣਾ ਚਾਹੀਦਾ ਹੈ, ਕਿਉਂਕਿ ਅਗਰ ਇੱਕ ਬੱਚਾ ਘਰ 'ਚ ਪੈਦਾ ਹੁੰਦਾ ਤਾਂ ਅਗਰ ਪੇਰੈਂਟਸ ਉਹਦਾ ਬੈਨੀਫਿਟ ਲੈਣ ਦੇ ਹੱਕਦਾਰ ਹੈਗੇ ਨੇ ਸਰਕਾਰ ਕੋਲੋਂ ਕਿ ਸਾਡਾ ਬੱਚਾ ਜੰਮ ਗਿਆ, ਤੇ ਫਿਰ ਉਹ- ਉਹਨਾਂ ਦੇ ਫਰਜ਼ ਤੇ ਜ਼ਿੰਮੇਵਾਰੀ ਆਪਣੇ ਬੱਚੇ ਪ੍ਰਤੀ ਹੈਗੀ ਕਿ ਸਾਡਾ ਬੱਚਾ ਕਿੱਥੇ ਕੀ ਕਰ ਰਿਹਾ।
ਜੀ ਜੀ ਜ਼ਿੰਮੇਵਾਰੀ ਵੀ ਉਹਨਾਂ ਦੀ, ਫਰਜ਼ ਵੀ ਉਹਨਾਂ ਦਾ। Well said, thank you. ਅਸੀਂ ਨਿਊਜ਼ੀਲੈਂਡ ਜਿੱਥੇ ਪਹਿਲਾਂ ਵਰਗਾ ਹੀ ਦੇਖਣਾ ਚਾਹੁੰਦੇ ਹਾਂ, ਉੱਥੇ ਉਹਦੇ ਲਈ ਇਹ ਜ਼ਰੂਰੀ ਹੈ ਕਿ ਸਖਤ ਕਾਨੂੰਨ ਹੋਂਦ ਦੇ ਵਿੱਚ ਲਿਆਉਣੇ ਜ਼ਰੂਰੀ ਨੇ। ਲੇਕਿਨ ਗੁਰਦੀਪ ਭਾਜੀ ਨੇ ਆਪਣੀਆਂ ਗੱਲਾਂ ਦੇ ਵਿੱਚ ਬੜਾ ਸਟਰੋਂਗਲੀ ਇਹ ਇਸ਼ਾਰਾ ਕੀਤਾ ਕਿ ਉਹ ਹਿਊਮਨ ਰਾਈਟਸ ਦੀ ਉਲੰਘਣਾ ਨਹੀਂ ਚਾਹੁੰਦੇ, ਲੇਕਿਨ ਉਸ ਦਾਇਰੇ ਦੇ ਵਿੱਚ ਜਿਹੜੀ ਅਕਾਊਂਟੇਬਿਲਿਟੀ ਮਾਂ-ਬਾਪ ਦੀ ਬਣਦੀ ਹੈ, ਜਿਹੜੀ ਅਕਾਊਂਟੇਬਿਲਿਟੀ ਰਾਜਨੀਤੀਵਾਨ ਲੋਕਾਂ ਦੀ ਬਣਦੀ ਹੈ, ਉਹ ਉਹਨੂੰ ਉਸ ਖਾਤੇ ਦੇ ਵਿੱਚ, ਉਸ ਕਟਹਿਰੇ ਦੇ ਵਿੱਚ ਜ਼ਰੂਰ ਖੜਾਉਣਾ ਚਾਹੁਣਗੇ। ਤੁਹਾਡਾ ਸਾਰਿਆਂ ਦਾ ਗੱਲਬਾਤ ਦੇ ਵਿੱਚ ਹਿੱਸਾ ਲੈਣ ਦੇ ਲਈ ਬਹੁਤ ਧੰਨਵਾਦ। ਗੁਰਦੀਪ ਭਾਜੀ, ਤੁਸੀਂ ਛੇਤੀ ਛੇਤੀ ਸਿਹਤਯਾਬ ਹੋਵੋ।
Thank you.
ਤੇ ਅਸੀਂ ਫਿਰ Pooja Jewellers ਦੇ ਕਾਊਂਟਰ ਤੇ ਤੁਹਾਨੂੰ ਖੜ੍ਹਿਆਂ ਲੈਚੀਆਂ ਵਾਲੀ ਚਾਹ ਪੀਣ ਆਈਏ।
Definitely. ਕੀ ਬਾਤ ਹੈ।
ਸਤਿ ਸ਼੍ਰੀ ਅਕਾਲ ਜੀ।